ਪਲੱਸ ਐਵਰੇਜ ਮਿਲੇਗੀ ਸਰ, ਬਹੁਤ ਸ਼ਾਨਦਾਰ ਬਾਈਕ ਹੈਗੀ ਆ। ਚੇਂਜ ਆਫਰ ਸਰ, ਕੋਈ ਵੀ ਆਪਣਾ ਪੁਰਾਣਾ ਟੂ ਵੀਲਰ ਲੈ ਕੇ ਆਓ ਤੇ ਨਵੀਂ ਬਾਈਕ ਜਾਂ ਸਕੂਟਰ ਕੋਈ ਵੀ ਤੁਸੀਂ ਪਰਚੇਜ਼ ਕਰਨਾ ਹੋਵੇ, ਮਿਲ ਜਾਏਗਾ ਜੀ।
A M C ਤੇ E W plus ਨੂੰ ਇੱਕ ਕੰਬੋ ਪੈਕ ਬਣਾਤਾ, ਜਿਹੜਾ ਦੋਵੇਂ ਜੁਆਇੰਟ ਲੈਂਦਾ, ਉਹਨੂੰ ਫਸਟ ਟਾਈਮ ਦਾ ਇੰਜਨ ਆਇਲ F O C ਦੇ ਰਹੇ ਹਾਂ।
ਸਾਡੀ ਕੋਈ ਪੰਜ ਹਜ਼ਾਰ ਰੁਪਏ ਡਾਊਨ ਪੇਮੈਂਟ ਕਰੋ ਤੇ ਆਪਣਾ ਟੂ ਵੀਲਰ ਲੈ ਕੇ ਜਾ ਸਕਦੇ ਜੀ।
ਅੰਮ੍ਰਿਤਸਰ ਦੀ ਸਭ ਤੋਂ ਵੱਡੀ ਅਤੇ ਨਾਰਥ ਇੰਡੀਆ ਦੀ ਨੰਬਰ ਇੱਕ ਡੀਲਰਸ਼ਿਪ BhagwatiHonda ਨੇ ਆਪਣਾ ਹੋਂਡਾ ਦਾ ਤੀਸਰਾ ਸ਼ੋਰੂਮ ਅੰਮ੍ਰਿਤਸਰ ਦੇ ਵਿੱਚ ਆਊਟਸਾਈਡ ਗੇਟ ਖਜ਼ਾਨਾ ਖੋਲ੍ਹ ਦਿੱਤਾ ਹੈ। ਅੱਜ ਸ਼ੋਰੂਮ ਦੀ ਓਪਨਿੰਗ ਹੈ ਤੇ ਆਪਾਂ ਤਸਵੀਰਾਂ ਵੀ ਦਿਖਾਉਂਦੇ ਹਾਂ ਤੇ ਦੱਸ ਦਈਏ ਕਿ ਇੱਥੇ ਸੇਲ, ਸਰਵਿਸ, ਸਪੇਅਰ ਲੈ ਕੇ ਹਰ ਤਰ੍ਹਾਂ ਦੀ ਸਰਵਿਸ ਜਿਹੜੀ ਆ ਉਹ ਮਿਲੇਗੀ। ਇਸ ਦੇ ਨਾਲ ਨਾਲ ਅ, ਆਉਣ ਵਾਲੇ ਫੈਸਟੀਵਲ ਦੇ ਵਿੱਚ ਨਵੇਂ ਨਵੇਂ ਆਫਰ ਵੀ ਮਿਲਣਗੇ, ਜਿਸ ਤਰ੍ਹਾਂ ਕਿ ਇਹਨਾਂ ਨੇ ਪਹਿਲਾਂ ਹੀ ਆਫਰ ਸ਼ੁਰੂ ਕਰ ਦਿੱਤੀ ਹੈ ਕਿ ਚੇਂਜ ਆਫਰ ਚਲਾਈ ਗਈ ਹੈ। ਤੇ ਤਸਵੀਰਾਂ ਤੁਹਾਨੂੰ ਅੰਦਰ ਦੇ ਸ਼ੋਰੂਮ ਦੀਆਂ ਦਿਖਾ ਦਈਏ, ਜਿੱਥੇ ਕਿ ਤੁਹਾਨੂੰ ਬ੍ਰੈਂਡ ਨਿਊ ਗੱਡੀਆਂ ਅ, ਮਿਲਣਗੀਆਂ। ਕੋਈ ਵੀ ਕਿਸੇ ਵੀ ਕੰਪਨੀ ਦਾ ਤੁਸੀਂ ਪੁਰਾਣਾ ਦੁਪਹੀਆ ਵਾਹਨ ਲੈ ਆਓ, ਉਹਨੂੰ ਐਕਸਚੇਂਜ ਕਰਕੇ ਐਕਸਚੇਂਜ ਫੈਸਿਲਿਟੀ ਦਿੱਤੀ ਜਾ ਰਹੀ ਹੈ ਕਿ ਆਪਣਾ ਨਵਾਂ ਮੋਟਰਸਾਈਕਲ ਜਾਂ ਸਕੂਟਰ ਲੈ ਜਾਓ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸਰਵਿਸ, ਸੇਲ ਦੋਨੋਂ ਤੁਹਾਨੂੰ ਇੱਥੇ ਸਰਵਿਸ ਮਿਲੇਗੀ। ਇਸ ਦੇ ਨਾਲ ਨਾਲ ਸ਼ੋਰੂਮ ਦੇ ਮੈਨੇਜਰ ਜਿਹੜੇ ਆ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ, ਕਿਹੜੀ ਕਿਹੜੀ ਸਰਵਿਸਿਜ਼ ਆ ਦੇ ਰਹੇ ਆ ਸੇਲਸ ਨੂੰ ਲੈ ਕੇ। ਜ਼ਿਆਦਾ ਨਵਾਂ ਸ਼ੋਰੂਮ ਖੁੱਲਿਆ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੇ ਸ਼ਹਿਰ ਵਾਸੀਆਂ ਲਈ ਕੀ ਲੈ ਕੇ ਆਏ ਹੋ ਤੁਸੀਂ?
ਸ਼ਹਿਰ ਵਾਸੀਆਂ ਲਈ ਸਰ, ਅਸੀਂ ਨਵਾਂ ਸ਼ੋਰੂਮ ਖੁੱਲ੍ਹਿਆ, ਉਹਨਾਂ ਦੇ ਡੋਰ ਸਟੈਪ ਦਿੱਤਾ ਆਪਾਂ ਉਹਨਾਂ ਨੂੰ। ਉਹਨਾਂ ਦੇ ਲਈ ਹੋਂਡਾ ਐਕਟਿਵਾ ਆਪਣਾ ਇੱਕ ਸੌ ਦਸ ਸੀਸੀ, ਇੱਕ ਸੌ ਪੱਚੀ ਸੀਸੀ ਬਾਈਕ, ਹੋਂਡਾ ਐਸਪੀ ਆ ਜਾਏਗਾ, ਸ਼ਾਈਨ ਆ ਜਾਏਗਾ ਸੌ, ਨਵਾਂ ਮਾਡਲ ਆਇਆ ਸਾਡਾ ਇਹ, ਤੁਸੀਂ ਦੇਖ ਸਕਦੇ।
ਹੋਂਡਾ ਦਾ ਨਵਾਂ ਮਾਡਲ ਡੀ ਐਕਸ।
ਸ਼ਾਈਨ ਸੌ ਡੀ ਐਕਸ।
ਹਾਂਜੀ।
ਐਵਰੇਜ ਇਹਦੀ ਤੁਹਾਨੂੰ ਜਿਹੜੀ ਮਿਲਣੀ ਅੱਸੀ ਪਲੱਸ।
ਅੱਸੀ ਪਲੱਸ ਦੀ ਐਵਰੇਜ
ਅੱਸੀ ਪਲੱਸ ਐਵਰੇਜ ਮਿਲੇਗੀ ਸਰ, ਬਹੁਤ ਸ਼ਾਨਦਾਰ ਬਾਈਕ ਹੈਗੀ ਆ ਤੇ ਇਹਦੇ ਵਿੱਚ ਤੁਹਾਨੂੰ ਐਕਸਚੇਂਜ ਆਫਰ ਵਗੈਰਾ ਸਾਰਾ ਕੁਝ ਫੈਸਿਲਿਟੀ ਮਿਲੇਗੀ ਤੁਹਾਡੀ।
ਐਕਸਚੇਂਜ ਆਫਰ ਦੇ ਵਿੱਚ ਕੀ ਕੀ ਦੇ ਰਹੇ ਹੋ?
ਐਕਸਚੇਂਜ ਆਫਰ ਸਰ, ਕੋਈ ਵੀ ਆਪਣਾ ਪੁਰਾਣਾ ਟੂ ਵੀਲਰ ਲੈ ਕੇ ਆਓ ਤੇ ਨਵੀਂ ਬਾਈਕ ਜਾਂ ਸਕੂਟਰ ਕੋਈ ਵੀ ਤੁਸੀਂ ਪਰਚੇਜ਼ ਕਰਨਾ ਹੋਵੇ, ਮਿਲ ਜਾਏਗਾ ਜੀ।
ਤੇ ਮਿਨੀਮਮ ਡਾਊਨ ਪੇਮੈਂਟ ਕੀ ਚੱਲ ਰਹੀ ਹੈ ਕਿ ਕਿੰਨੀ ਘੱਟ ਤੋਂ ਘੱਟ ਡਾਊਨ ਪੇਮੈਂਟ ਦੇ ਕੇ?
ਸਰ, ਡਾਊਨ ਪੇਮੈਂਟ ਤਾਂ ਤੁਸੀਂ ਦੇਖੋ, ਜੇ ਐਕਸਚੇਂਜ ਕਰਾਉਣਾ ਵਾ ਤੇ ਫਿਰ ਤੇ ਕੋਈ ਡਾਊਨ ਪੇਮੈਂਟ ਹੈ ਹੀ ਨਹੀਂ ਹੈ ਤੁਹਾਡੀ। ਜੇ ਨਾਰਮਲ ਸਿਬਲ ਸਕੋਰ ਵਗੈਰਾ ਵਧੀਆ ਵਾ ਤੇ ਉਹਦੇ ਵਿੱਚ ਤੁਹਾਡੀ ਕੋਈ ਪੰਜ ਹਜ਼ਾਰ ਰੁਪਏ ਡਾਊਨ ਪੇਮੈਂਟ ਕਰੋ ਤੇ ਆਪਣਾ ਟੂ ਵੀਲਰ ਲੈ ਕੇ ਜਾ ਸਕਦੇ ਜੀ ਤੁਸੀਂ।
ਇਹ ਇੱਕ ਸਰਕਾਰੀ ਮੁਲਾਜ਼ਮ ਹੁੰਦੇ ਆ, ਉਹਨਾਂ ਲਈ ਖਾਸ ਆਫਰ ਕੋਈ?
ਉਹਨਾਂ ਲਈ ਸਰ ਹੰਡਰਡ ਪਰਸੈਂਟ ਫਾਈਨਾਂਸ ਹੈਗਾ ਜੀ।
ਹੰਡਰਡ ਪਰਸੈਂਟ ਫਾਈਨਾਂਸ ਦੀ ਫੈਸਿਲਿਟੀ ਲੈ ਕੇ?
Hundred percent finance.
ਹੋਰ ਇਸ ਦੇ ਨਾਲ ਨਾਲ ਜਿਵੇਂ ਕਿ ਫੈਸਟੀਵਲ ਆਫਰ ਆ ਰਿਹਾ ਅੱਗੇ, ਕਿ ਤਿਉਹਾਰ ਵੀ ਆਉਣ ਵਾਲੇ ਆ, ਤੇ ਉਹ ਤਿਉਹਾਰਾਂ ਤੇ ਤੁਸੀਂ ਕੀ ਹੋਰ ਨਵੇਂ ਆਫਰ ਦਿਓਗੇ?
ਸਰ, ਉਹਦੇ ਵਿੱਚ ਜੋ ਆਪਾਂ ਗਿਫਟ ਕਰ ਰਹੇ ਹਾਂ ਦੀਵਾਲੀ ਦੇ ਆਫਰ, ਜੋ ਕੰਪਨੀ ਤੋਂ ਆਉਣਗੇ, ਜੋ ਸਾਡੇ ਵੱਲੋਂ ਆਫਰ ਚੱਲਣਗੇ ਜੀ।
ਤੇ ਆਫਰ ਵੀ ਚੱਲਣਗੇ। ਇਸ ਦੇ ਨਾਲ ਨਾਲ ਮੈਂ ਤੁਹਾਨੂੰ ਤਸਵੀਰਾਂ ਦਿਖਾਦਾ, ਕਿਉਂਕਿ ਸੇਲਸ ਤੋਂ ਬਾਅਦ ਸਭ ਤੋਂ ਵੱਡਾ ਪਾਰਟ ਹੁੰਦਾ ਸਰਵਿਸ ਦਾ, ਤੇ ਸਰਵਿਸ ਦੀ ਵੀ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ ਕਿ ਸਰਵਿਸ ਜਿਹੜੀ ਆ ਉਹ ਵੀ ਹੁਣ ਤੁਹਾਡੇ ਡੋਰ ਸਟੈਪ ਹੋਏਗੀ। ਸਭ ਤੋਂ ਵੱਡੀ ਗੱਲ ਕਰੀਏ ਕਿ ਸ਼ਹਿਰ ਦੇ ਵਿੱਚ ਸਭ ਤੋਂ ਜ਼ਿਆਦਾ ਸਕੂਟਰ ਚੱਲਦਾ, ਭੀੜੀਆਂ ਗਲੀਆਂ ਹੁੰਦੀਆਂ ਤੇ ਸਕੂਟਰ ਹੀ ਚਲਾਇਆ ਜਾਂਦਾ ਹੈ, ਤੇ ਇੱਥੇ ਸਰਵਿਸ ਦਾ ਵੀ ਨਵਾਂ ਜਿਹੜਾ ਉਹ ਕਾਊਂਟਰ ਖੁੱਲ੍ਹ ਦਿੱਤਾ, ਜਿੱਥੇ ਕਿ ਆਟੋਮੈਟਿਕ ਤੇ ਐਡਵਾਂਸ ਜਿਹੜੀ ਹੈ ਸਮਾਰਟ ਵਰਕਸ਼ਾਪ ਖੋਲ੍ਹ ਦਿੱਤੀ ਗਈ ਹੈ ਤੇ ਉਹਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਕਿ ਸਰਵਿਸ ਲਈ ਹੁਣ ਤੁਹਾਨੂੰ ਦੂਰ ਨਹੀਂ ਜਾਣਾ ਪਏਗਾ, ਸ਼ਹਿਰ ਦੇ ਵਿੱਚ ਹੀ ਤੁਹਾਨੂੰ ਸਰਵਿਸ ਦੀ ਫੈਸਿਲਿਟੀ ਮਿਲ ਜਾਣੀ ਹੈ।
ਸਾਈਡ ਦੇ ਵਿੱਚ ਹੀ ਫੈਸਿਲਿਟੀ ਸਰਵਿਸ ਦੀ ਮਿਲ ਜਾਣੀ ਹੈ। ਤਾਂ ਸਾਡੇ ਨਾਲ ਅ, ਜਿਹੜੇ ਸਰਵਿਸ ਮੈਨੇਜਰ ਵਰੁਣ ਜੀ ਹਨ, ਇਹਨਾਂ ਨਾਲ ਗੱਲਬਾਤ ਕਰਦੇ ਆ। ਤੇ ਵਰੁਣ ਜੀ, ਸਰਵਿਸ ਦੇ ਵਿੱਚ ਦੇਖੋ, ਸੇਲਸ ਤੋਂ ਬਾਅਦ ਸਰਵਿਸ ਬਹੁਤ ਵੱਡਾ ਪਾਰਟ ਹੁੰਦਾ ਕਿਸੇ ਵੀ ਪ੍ਰੋਡਕਟ ਦਾ, ਤੇ ਜਿਹੜਾ ਸਰਵਿਸ ਹੈ ਉਹਦੇ ਵਿੱਚ ਆਪਾਂ ਕਸਟਮਰ ਨੂੰ ਕਿਹੜੀ ਕਿਹੜੀ ਸਰਵਿਸਿਜ਼ ਦੇ ਰਹੇ ਆ ਇੱਥੇ?
ਸਰਵਿਸ ਦੇ ਵਿੱਚ ਦੇਖੋ ਜੀ, ਆਪਾਂ ਕਸਟਮਰ ਦੀ ਫੈਸਿਲਿਟੀ ਨੂੰ ਧਿਆਨ 'ਚ ਰੱਖਦੇ ਹੋਏ ਤੇ ਇੱਕ ਤੇ ਸਰਵਿਸ ਪ੍ਰੋਵਾਈਡ ਕੀਤੀ ਹੈ। ਨਵਾਂ ਸਮਾਰਟ ਵਰਕਸ਼ਾਪ ਓਪਨ ਹੋਈ ਹੈ, ਜਿਹਦੇ ਵਿੱਚ ਕਸਟਮਰ ਦੀ ਸਾਰੀ ਇੰਟੈਂਸ਼ਨ ਦੇਖੀ ਜਾਂਦੀ ਹੈ। ਸਾਡੀ ਟੀਮ ਹੈ, ਸਪੈਸ਼ਲ ਟੂਲਸ ਨੇ, ਠੀਕ ਹੈ ਜੀ, ਤੇ ਪ੍ਰੋਪਰ ਕਸਟਮਰ ਦਾ ਧਿਆਨ ਰੱਖਦੇ ਹੋਏ ਸਾਰਾ ਆਪਾਂ ਸਰਵਿਸ ਨੂੰ ਲੈ ਰਹੇ ਹਾਂ ਜੀ, ਜਿਹਦੇ ਵਿੱਚ ਕਸਟਮਰ ਨੂੰ A M C ਵੀ ਮਿਲੇਗੀ, ਜਿਹਦੇ ਵਿੱਚ ਮੰਨ ਲਓ ਪੁਰਾਣੀ ਗੱਡੀ ਹੈ, ਇੱਕ ਸਾਲ ਦੇ ਬਾਅਦ ਤਿੰਨ ਸਰਵਿਸਾਂ ਖਤਮ ਹੋ ਜਾਂਦੀਆਂ ਨੇ। ਉਸ ਤੋਂ ਬਾਅਦ A M C ਹੈ, ਐਨੂਅਲ ਮੇਨਟੇਨੈਂਸ ਕੰਟਰੈਕਟ ਹੈ, ਜਿਹਦੇ ਵਿੱਚ ਕਸਟਮਰ ਨੂੰ ਆਪਾਂ ਫਿਰ ਫ੍ਰੀ ਸਰਵਿਸਾਂ ਵਾਲੀ ਸਰਵਿਸ ਪ੍ਰੋਵਾਈਡ ਕਰ ਸਕਦੇ ਹਾਂ।
ਕੰਪਨੀ ਦੇ ਵੱਖਰੇ ਵੱਖਰੇ ਐਕਸਟੈਂਡਡ ਵਾਰੰਟੀ ਵੀ ਦੇ ਦਿੰਦੀ ਹੈ ਕੰਪਨੀ, ਮੇਨਟੇਨੈਂਸ ਨੂੰ ਲੈ ਕੇ ਨਵੇਂ ਨਵੇਂ ਜਿਹੜੇ ਆ ਕਿ ਇਕਵਿਪਮੈਂਟ, ਹੋਰ ਸਰਵਿਸ ਨੂੰ ਲੈ ਕੇ ਵੀ ਜਾਗਰੂਕ ਕਰਦੀ ਰਹਿੰਦੀ ਹੈ ਕੰਪਨੀ। ਤੇ ਕੰਪਨੀ ਨੇ ਅ, ਆਪਣੇ ਗਾਹਕਾਂ ਨੂੰ ਅ, ਵਧੀਆ ਅ, ਜਿਹੜੀ ਆ ਸਰਵਿਸ ਦੇਣ ਦੇ ਲਈ ਅ, ਜਿਹੜਾ ਕਿ ਸਮਾਰਟ ਵਰਕਸ਼ਾਪ ਜਿਹੜਾ ਓਪਨ ਕੀਤਾ। ਇਹਦੇ ਵਿੱਚ ਕੁਝ ਕੰਪਨੀ ਨੇ ਆਪਣੇ ਰੂਲ ਵੀ, ਕੁਝ ਆਪਣੇ ਸਲੋਗਨ ਵੀ ਜਾਰੀ ਕੀਤੇ ਹੈ, ਜਿਵੇਂ ਫਾਈਵ ਐਸ ਹੋ ਗਿਆ, ਐਕਸਟੈਂਡਡ ਵਾਰੰਟੀ ਹੋ ਗਿਆ, E W plus, ਉਹ ਕਿਹੜੇ ਕਿਹੜੇ ਜੀ?
ਸਰ, E W plus ਦੇ ਵਿੱਚ ਦੇਖੋ, ਕਸਟਮਰ ਤੋਂ ਤਿੰਨ ਸਾਲ ਹੋ ਗਏ ਨੇ ਗੱਡੀ ਲਿੱਤੀ ਨੂੰ, ਉਹ ਕਹਿੰਦਾ ਕਿ ਮੈਂ ਹੁਣ ਸਰਵਿਸ ਬਾਹਰੋਂ ਕਰਵਾ ਲੈਣਾ, ਮੈਨੂੰ ਸਰਵਿਸ ਏਜੰਸੀ ਚੋਂ ਕਰਵਾਉਣ ਦੀ ਲੋੜ ਨਹੀਂ ਹੈ, ਕਿਉਂਕਿ ਕਸਟਮਰ ਦੇ ਮਾਈਂਡ 'ਚ ਤਿੰਨ ਸਾਲ ਬਾਅਦ ਵਾਰੰਟੀ ਖਤਮ ਹੋ ਗਈ ਹੈ। ਅਗਰ ਆਪਾਂ E W plus ਲੈਂਦੇ ਆ, ਕਸਟਮਰ ਦੇ ਲਈ ਬੜਾ ਵਧੀਆ ਟੂਲ ਹੈ, ਜਿਹਦੇ ਵਿੱਚ ਕਸਟਮਰ ਨੂੰ ਤਿੰਨ ਸਾਲ ਦੀ ਵਾਰੰਟੀ ਹੋਰ ਮਿਲ ਜਾਂਦੀ ਹੈ, ਵਾਰੰਟੀ ਉਹਦੀ ਐਕਸਟੈਂਡ ਹੋ ਜਾਂਦੀ ਹੈ, ਵਾਰੰਟੀ ਫਿਰ ਐਕਸਟੈਂਡ ਹੋ ਜਾਂਦੀ ਹੈ, ਛੇ ਸਾਲ ਦੀ ਵਾਰੰਟੀ ਹੋ ਜਾਂਦੀ ਹੈ।
ਯਾਨੀ ਕਿ ਤਿੰਨ ਸਾਲ ਬਾਅਦ ਦੁਬਾਰਾ ਫਿਰ ਵਾਰੰਟੀ, ਯਾਨੀ ਕਿ ਛੇ ਸਾਲ ਦੀ ਵਾਰੰਟੀ ਹੋ ਗਈ। ਠੀਕ ਹੈ।
ਠੀਕ ਹੈ ਜੀ। ਇਹ ਟੂਲਸ ਤੁਸੀਂ ਪਰਚੇਸ ਦੇ ਟਾਈਮ ਵੀ ਲੈ ਸਕਦੇ ਜੇ, ਜਾਂ ਮਤਲਬ ਕਿ ਅਗਰ ਤੁਹਾਡੀ ਵਾਰੰਟੀ ਖਤਮ ਹੋ ਗਈ ਹੈ ਤਿੰਨ ਸਾਲ ਦੀ, ਉਸ ਤੋਂ ਬਾਅਦ ਵੀ ਲੈ ਸਕਦੇ ਜੇ।
ਤੇ ਵਾਰੰਟੀ ਦੇ ਨਾਲ ਨਾਲ ਸਰਵਿਸਿਜ਼ ਵਗੈਰਾ ਵੀ ਮਿਲਦੀਆਂ ਨਾਲ?
ਹਾਂ ਸਰ, ਉਹਦੇ ਲਈ A M C ਹੈ, ਐਨੂਅਲ ਮੇਨਟੇਨੈਂਸ ਕੰਟਰੈਕਟ। ਆਪਾਂ ਕੀ ਕੀਤਾ, A M C ਤੇ E W plus ਨੂੰ ਇੱਕ ਕੰਬੋ ਪੈਕ ਬਣਾਤਾ, ਜਿਹੜਾ ਦੋਵੇਂ ਜੁਆਇੰਟ ਲੈਂਦਾ ਉਹਨੂੰ ਫਸਟ ਟਾਈਮ ਦਾ ਇੰਜਨ ਆਇਲ F O C ਦੇ ਰਹੇ ਹਾਂ।
ਠੀਕ ਹੈ,
ਠੀਕ ਹੈ, ਕਸਟਮਰ ਦੀ ਫੈਸਿਲਿਟੀ ਵਾਸਤੇ। ਬਸ ਉਹਦੀ ਇਹ, ਤਿੰਨ ਸਰਵਿਸਾਂ ਤੋਂ ਬਾਅਦ ਉਹਦੀ ਵਾਰੰਟੀ ਫਿਰ ਸ਼ੁਰੂ ਹੋ ਜਾਂਦੀ ਹੈ ਤੇ ਟੈਨਸ਼ਨ ਫਰੀ ਰਹਿੰਦਾ, ਮਾਈਂਡ ਰਿਲੈਕਸ ਰਹਿੰਦਾ ਕਸਟਮਰ ਦਾ।
ਠੀਕ ਹੈ। ਯਾਨੀ ਕਿ ਗੱਡੀ ਦੀ ਵਾਰੰਟੀ ਜਿਹੜੀ ਆ ਉਹ ਛੇ ਸਾਲ ਦੀ ਹੋ ਜਾਏਗੀ ਤਕਰੀਬਨ।
ਛੇ ਸਾਲ ਦੀ ਹੈ।
ਛੇ ਸਾਲ ਦਾ ਛੇ ਸਾਲ ਤੋਂ ਬਾਅਦ ਲੋਕੀ ਗੱਡੀ ਐਕਸਚੇਂਜ ਵੀ ਆਫਰ ਤੁਹਾਡੀ ਸੇਲ ਕੰਪਨੀ ਦੇ ਦਿੰਦੀ ਹੈ ਤੇ ਸੇਲਸ ਵੀ।
ਉਹ ਸੇਲ ਸੇਲ ਟੀਮ ਸਾਡੇ ਨਾਲ ਜੁਆਇੰਟ ਆ। ਐਕਸਚੇਂਜ ਆਫਰ, ਕੋਈ ਕਸਟਮਰ ਆ ਜਾਂਦਾ, ਕਹਿ ਦਿੰਦਾ ਮੈਂ ਸੇਲ ਕਰਨੀ ਆ, ਆਪਾਂ ਨਾਲ ਹੀ ਸੇਲ ਟੀਮ ਨੂੰ ਵੀ ਕਾਲ ਕਰ ਦਈਦੀ ਹੈ ਕਿ ਆ ਜਾਓ, ਤੁਸੀਂ ਦੇਖ ਲਓ।
ਯਾਨੀ ਕਿ ਇੱਕ ਵਾਰੀ ਗੱਡੀ ਲੈ ਕੇ ਤੁਹਾਡੇ ਕੋਲ ਐਕਸਟੈਂਡਡ ਵਾਰੰਟੀ ਲੈ ਲਈ ਤੇ ਟੈਨਸ਼ਨ ਫ੍ਰੀ ਹੋ ਕੇ ਗੱਡੀ ਚਲਾਓ।
ਬਿਲਕੁਲ ਜੀ, ਬਿਲਕੁਲ ਟੈਨਸ਼ਨ ਫ੍ਰੀ ਹੋ ਗਏ, ਜਿਹਦੇ ਵਿੱਚ ਮੇਰੀ ਟੀਮ ਦਾ ਬੜਾ ਸਾਥ ਹੈ। ਦੇਖੋ ਜੀ, ਇੱਕ ਵਰਕਸ਼ਾਪ ਚਲਾਉਣ ਲਈ ਜਾਂ ਸਰਵਿਸ ਸੈਂਟਰ ਚਲਾਉਣ ਲਈ ਟੀਮ ਦਾ ਪਰਫੈਕਟ ਹੋਣਾ ਬੜਾ ਜ਼ਰੂਰੀ ਹੈ, ਔਰ ਮੇਰੀ ਟੀਮ ਤੁਸੀਂ ਦੇਖ ਸਕਦੇ ਜੇ, ਟੀਮ ਸਾਰੀ ਪਰਫੈਕਟ ਹੈ। ਇਹ ਆਪਣੇ ਪਲਵਿੰਦਰ ਜੀ ਨੇ, ਠੀਕ ਹੈ ਜੀ, ਆਪਣਾ ਸੰਨੀ, ਸਾਰੇ ਮਕੈਨਿਕ ਪਰਫੈਕਟ ਨੇ, ਹੋਂਡਾ ਵੱਲੋਂ ਟ੍ਰੇਨਡ ਨੇ।
ਟ੍ਰੇਨਡ ਸਟਾਫ ਦੁਆਰਾ ਹੀ ਇੱਥੇ ਸਰਵਿਸ ਕੀਤੀ ਜਾਂਦੀ ਹੈ। ਦੂਸਰੀ ਗੱਲ ਕਰੀਏ, ਕੰਪਨੀ ਦੀ ਸਰਵਿਸ ਜਿਹੜੀ ਹੈ, ਨਾਲ ਵਾਰੰਟੀ ਮਿਲ ਜਾਏ ਤੇ ਇਹਦੇ ਨਾਲ ਵਧੀਆ ਹੋਰ ਕੁਝ ਨਹੀਂ ਹੋ ਸਕਦਾ। ਕੋਈ ਵੀ ਮੋਟਰਸਾਈਕਲ ਜਾਂ ਦੁਪਹੀਆ ਵਾਹਨ ਜੇ ਤੁਹਾਨੂੰ ਤਿੰਨ ਸਾਲ ਤੋਂ ਬਾਅਦ ਫਿਰ ਤੋਂ ਤਿੰਨ ਸਾਲ ਦੀ ਵਾਰੰਟੀ ਮਿਲ ਜਾਂਦੀ ਹੈ ਤੇ ਸਭ ਤੋਂ ਵਧੀਆ ਸੋਨੇ ਤੇ ਸੁਹਾਗਾ ਮੰਨਿਆ ਜਾਂਦਾ। ਤੇ ਹੋਂਡਾ ਨੇ ਇਸ ਸ਼ੋਰੂਮ ਜਿਹੜਾ ਉਹ ਓਪਨ ਕਰ ਦਿੱਤਾ ਹੈ ਆਪਣਾ ਸਿਟੀ ਦੇ ਅੰਦਰ। ਹੁਣ ਸਿਟੀ ਦੇ ਵਿੱਚ ਰਹਿਣ ਵਾਲੇ ਲੋਕਾਂ ਲਈ ਬਹੁਤ ਹੀ ਵਧੀਆ ਮੌਕਾ ਹੈ ਆਪਣੀ ਕੋਈ ਵੀ ਗੱਡੀ ਸਰਵਿਸ ਕਰਾਉਣ ਦਾ ਜਾਂ ਨਵੀਂ ਗੱਡੀ ਲੈਣ ਦਾ।